ਜਵਾਹਰਕੇ ਤੋਂ ਆਏ ਹੋ ਤੁਸੀਂ ਬਾਬਾ ਜੀ ਸੇਵਾ ਲੈ ਕੇ ਇੰਨੀ ਦੂਰ, ਮਤਲਬ ਬਾਬਾ ਜੀ ਕਹਿੰਦੇ ਜਿਨ੍ਹਾਂ ਨੇ ਐਲਾਨ ਕੀਤੇ ਸੀ ਉਹਨਾਂ ਚੋਂ ਇੱਕ ਵੀ ਨਹੀਂ ਆਇਆ।
ਨਹੀਂ ਨਹੀਂ ਜੀ, ਸਾਈ ਤਾਂ ਆ ਕੇ ਪੁੱਛਿਆ ਬਾਬੇ ਨੂੰ, ਮੈਂ ਬਾਬਾ ਜੀ ਉਹ ਦੂਜੇ ਟਰੈਕਟਰ ਕਿੱਥੇ ਜਿਹੜੇ ਬਾਹਰੋਂ ਆਏ ਸੀ?
ਹਾਂ।
ਇਹ ਕਹਿੰਦੇ ਸਾਡੇ ਕੋਲ ਤਾਂ ਕੋਈ ਆਇਆ ਹੀ ਨਹੀਂ।
ਅੱਛਾ।
ਦੇਖ ਲੈ, ਦੇਖੋ ਹੁਣ ਲੋੜ ਹੈ, ਹੁਣ ਜ਼ਮੀਨੀ ਪੱਧਰ ਤੇ ਹੁਣ ਲੋੜ ਹੈ। ਪਹਿਲਾਂ ਤਾਂ ਚਲੋ ਠੀਕ ਹੈ, ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਾਣੀਆਂ ਦੇ ਵਿੱਚ ਇੰਨੀ ਖੇਚਲਾ ਕਰੀ ਤੇ ਪਰ ਹੁਣ ਲੋੜ ਹੋਣਾ ਜ਼ਿਆਦਾ।
ਇੱਥੇ ਆ ਕੇ ਪਤਾ ਲੱਗਿਆ ਵੀ ਬਾਬਾ ਜੀ ਉਹ ਟਰੈਕਟਰ ਕਿਰਾਏ ਤੇ ਨੇਗੇ।
ਹੁਣ ਬੀਜ
ਬੜਾ ਮਤਲਬ ਵੀ ਆ ਮਹਿਸੂਸ ਹੋਇਆ ਆਪਦੇ ਆਪ ਨੂੰ ਕਿਰਾਏ ਤੇ ਟਰੈਕਟਰ ਨੇਗੇ। ਹਾਂ ਤੇ
ਉਹ ਇਹਨਾਂ ਦੇ ਸਾਹਮਣੇ ਜੋ ਫੋਨ ਤੇ ਗੱਲ ਕਰਨ ਦੇ ਵੀ ਕਿਰਾਏ ਤੇ ਲਏ।
ਮਨ ਤੇ ਸੱਟ ਵੱਜੀ ਫਿਰ।
ਇਹ ਦੁੱਖ ਲੱਗਾ ਨਾ ਫਿਰ ਆਪਣਾ।
ਬਹੁਤ ਵੱਡਾ ਦੁੱਖ ਲੱਗਿਆ ਵੀ ਜੋ ਇੰਨੇ ਟਰੈਕਟਰ ਸੀ।
ਕਿਹਨੂੰ ਅਪੀਲ ਕਰੋ?
ਅਪੀਲ ਕਰੋ ਜੀ ਤੁਸੀਂ।
ਕਰਦੇ ਆ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵੀਰ ਸਾਰੇ ਹੁਣ ਇੱਧਰ ਨੂੰ ਵਧੋ ਆ ਸਾਰੀ ਪੈਲੀ ਦੇਖੋ ਬੀਜਣ ਵਾਲੀ ਪਈ ਹੈ, ਪੈਲੀਆਂ ਨੂੰ ਵਿੱਚ ਹੀ ਇਹਨੂੰ ਵਾਹੁਣਾ ਪੈਂਦਾ ਰੂਟਾਵੇਟਰਾਂ ਨਾਲ ਤੇ ਇੱਥੇ ਬਹੁਤ ਵੱਡਾ ਖਰਚਾ ਆਉਂਦਾ।
ਜੀ।
ਬੁਰਾ ਹਾਲ ਹੈ ਇੱਥੇ, ਬਹੁਤ ਬੁਰਾ ਹਾਲ ਹੈ। ਏਰੀਆ ਦਾ ਬਹੁਤ ਬੁਰਾ ਹਾਲ ਹੈ। ਅਸੀਂ ਇੱਥੇ ਆਏ ਹੋਏ ਆਂਗੇ ਚੱਲ ਕੇ, ਪਾਣੀ ਵੀ ਖੜਾ ਕੁਛ ਪੈਲੀਆਂ ਅੱਜ ਉਹ ਝੋਨੇ ਬੀਜ ਰਹੇ ਨੇ, ਖੜਾ ਭੂਮੀ ਕਿਰਪਾ ਕੇ ਬੀਜ ਰਹੇ ਨੇ ਉਹਦੇ ਨਾਲ ਮਸ਼ੀਨਾਂ ਦੇ ਨਾਲ। ਹਾਂ, ਇੱਥੇ ਤਾਂ ਪਤਾ ਲੱਗਦਾ, ਫੋਟੋ ਤੇ ਤਾਂ ਲੱਗਦਾ ਵੀ ਝੋਨਾ ਖੜਾ ਹੈਗਾ, ਅਸੀਂ ਵੀ ਦੇਖਿਆ ਝੋਨਾ ਖੜਾ ਹੈਗਾ, ਪਰ ਜਦੋਂ ਦੇਖਿਆ ਵੀ ਉਹ ਤਾਂ ਵਿੱਚ ਹੀ ਵਾਹ ਰਹੇ ਨੇ, ਉਹ ਝਾੜ ਤਾਂ ਹੈ ਹੀ ਨਹੀਂ ਗੀ। ਹਾਂ, ਉਹ ਮਣ ਜਾਂ ਦੋ ਮਣ ਝੋਨਾ ਹੈਗਾ ਵਿਚਾਰੇ, ਸਾਰੀ ਖੇਚਲਾ ਬਾਅਦ ਫਾਰਮਰ ਕੋਲ, ਜਿਹੜਾ ਕਿਸਾਨਾਂ ਕੋਲ ਕੁਝ ਨਹੀਂ ਹੈਗਾ। ਸੋ ਬੇਨਤੀ ਕਰਦੇ ਆ ਇਲਾਕੇ ਦੇ ਨੂੰ ਵੀ ਭਾਈ ਸੰਗਤ ਤੇ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋਗੇ, ਕੋਈ ਡੀਏਪੀ, ਕੋਈ ਤੇਲ, ਕੋਈ ਜੋ ਵੀ ਦੇ ਸਕਦੇ ਹੋਗੇ ਉਹ ਪਹੁੰਚਦਾ ਕਰੋ। ਇਹ ਆਪਣੇ ਭਾਈ ਨੇਗੇ, ਇਹ ਖੜੇ ਹੋ ਸਕਣ ਆਪਣੇ ਬਰਾਬਰ।